ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ ਅੱਜ ਜਨਾ ਇਤਿਹਾਸਾਂ ਸਾਂਝਾ ਕਰ ਰਹੇ ਹਾਂ ਹੰਨੇ ਹੰਨੇ ਪਾਛੇ ਕਿਤਾਬ ਜੋ ਭਾਈ ਜਗਦੀਪ ਸਿੰਘ ਜੀ ਫਰੀਦਕੋਟ ਵੱਲੋਂ ਲਿਖੀ ਗਈ ਹੈ ਅੱਜ ਇਸ ਕਿਤਾਬ ਦਾ ਲਾਸਟ ਅਧਿਆਇ ਪੜਨ ਜਾ ਰਿਹਾ ਹਾਂ ਇਹ ਕਿਤਾਬ ਪੜ ਕੇ ਬਹੁਤ ਹੀ ਵਧੀਆ ਇਤਿਹਾਸ ਜੋ ਕਿ ਲੂੰ ਕੰਡੇ ਖੜੇ ਕਰਨ ਵਾਲਾ ਇਤਿਹਾਸ ਇਸ ਕਿਤਾਬ ਵਿੱਚ ਲਿਖਿਆ ਗਿਆ ਹੈ ਸਿੱਖ ਇਤਿਹਾਸ ਵੈਸੇ ਵੀ ਸਾਰਿਆਂ ਦੇ ਲੂੰ ਕੰਡੇ ਖੜੇ ਕਰਨ ਵਾਲਾ ਪਰ ਇਹ ਕਿਤਾਬ ਪੜ ਕਹਿਣ ਲੱਗ ਰਿਹਾ ਸੀ ਜਿਵੇਂ ਅੱਖਾਂ ਦੇ ਸਾਹਮਣੇ ਜੰਗ ਹੋ ਰਹੀ ਹੋਵੇ ਔਰ ਇਤਿਹਾਸ ਅੱਗੇ ਸ਼ੁਰੂ ਕਰਨ ਤੋਂ ਲਾਸਟ ਤੇ ਹੈ ਪਰੰਤੂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਕਰਨਾ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵੱਡਾ ਮੁੱਲਾ ਇਤਿਹਾਸ ਸਾਡੇ ਹੋਰਨਾ ਪੈਣਾ ਭਰਾਵਾਂ ਤੱਕ ਪਹੁੰਚ ਸਕੇ ਅੱਜ ਲਾਸਟ ਤੇ ਹੈ ਅੱਗੇ ਸ਼ੁਰੂ ਕਰਦੇ ਹਾਂ ਸ਼ਹੀਦ ਸਿੰਘ ਨਿਹੰਗ ਗੁਰਬਖਸ਼ ਸਿੰਘ ਕੋਲਾਏ ਦੋਹਾਂ ਪਾਸਿਆਂ ਤੋਂ ਗੱਜ ਕੇ ਫਤੇ ਬਲਾਈ ਗਈ ਇੱਕ ਦੂਜੇ ਦੇ ਗੋਢੀ ਹੱਥ ਲਾਏ ਤੇ ਗਲਵੱਕੜੀਆਂ ਪਾਈਆਂ ਰਵਾਬ ਅਤੇ ਜੋੜੀਆਂ ਤੇ ਕੀਰਤਨ ਗਾਇਆ ਜਾ ਰਿਹਾ ਹੈ ਸੇਵਕੀ ਉੜਕ ਨੇ ਵੀ ਪ੍ਰੀਤ ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰੱਖਿਓ ਜੀਤ ਪਾਲਕੀਆਂ ਤੇ ਸਵਾਰ ਕਰਵਾ ਕੇ ਬਾਬਾ ਗੁਰਬਖਸ਼ ਸਿੰਘ ਤੇ ਸਾਥੀ ਸਿੰਘ ਅੰਦਰਗਾਹ ਲਜਾਇਆ ਗਿਆ ਬਾਬਾ ਜੀ ਨੇ ਕਲਗੀਧਰ ਜੀਆਂ ਦੇ ਚਰਨਾਂ ਦਾ ਧਿਆਨ ਧਰ ਕੇ ਬੋਲੇ हे ਸੱਚੇ ਪਿਤਾ ਜੀਓ ਆਪਣੇ ਪਿਆਰੇ ਖਾਲਸਾ ਜੀ ਨੂੰ ਬਲ ਬਖਸ਼ੋ ਤਾਂ ਕਿ ਕਾਬਲੀ ਕੁੱਤੇ ਅਫਦਾਲੀ ਸਨੇ ਹੋਰ ਆਉਣ ਵਾਲੇ ਦੁਸ਼ਤਾਂ ਦਾ ਨਾਸ ਕਰ ਸਕੇ ਪੰਜਾਬ ਨੂੰ ਲੁੱਟਣ ਦੀ ਮਨਛਾ ਨਾਲ ਆਉਣ ਵਾਲੇ ਹਰ ਪਾਪੀ ਦਾ ਸਿਰ ਆਪ ਜੀ ਦਾ ਖਾਲਸਾ ਇੰਜ ਹੀ ਪੰਨਦਾ ਰਹੇ ਨਾ ਮਰਹੱਟੇ ਤੇ ਨਾ ਤੁਰਕ ਕੋਈ ਵੀ ਪੰਜਾਬ ਵੱਲ ਕੈਰੀ ਅੱਖ ਨਾ ਝਾਕ ਸਕੇ ਕਿਰਪਾ ਕਰੋ ਸਤਿਗੁਰੂ ਇੰਜ ਹੀ ਹੋਵੇਗਾ ਮਹਿਰਾਂ ਦੇ ਦਾਤੇ ਦਸ਼ਮੇਸ਼ ਜੀ ਨੇ ਫਰਮਾਇਆ ਤੇ ਇਸੇ ਨਾਲ ਹੀ ਅਹਿਮਦ ਸ਼ਾਹ ਜਹਾਨੂਮ ਨੂੰ ਚਲਾ ਗਿਆ ਸੀ ਸੈਂਕੜੇ ਸਪਾਹੀਆਂ ਨੁਕਸਾਨ ਕਰਵਾ ਕੇ ਅਬਦਾਲੀ ਦੀ ਅਜੇਤੂ ਤੇ ਲੜਾਕੀ ਆਖੀ ਜਾਂਦੀ ਫੌਜ ਵਾਪਸ ਮੁੜ ਗਈ ਫੌਜਦਾਰਾਂ ਤੋਂ ਇੱਕ ਦੂਜੇ ਨਾਲ ਅੱਖਾਂ ਨਹੀਂ ਮਲਾਈਆਂ ਜਾ ਰਹੀਆਂ ਸਨ ਅਹਿਮਦ ਸ਼ਾਹ ਦਾ ਤਾਂ ਪਾਲਕੀ ਵਿੱਚੋਂ ਹੀ ਬਾਹਰ ਨਹੀਂ ਨਿਕਲ ਰਿਹਾ ਸੀ ਥੱਕੇ ਟੁੱਟੇ ਸਿਪਾਹੀ ਡਿੱਗਦੇ ਢੈਂਦੇ ਤੁਰੇ ਜਾ ਰਹੇ ਸਨ ਐਸੀ ਹਾਲਤ ਤਾਂ ਉਹਨਾਂ ਦੀ ਕਿਸੇ ਵੱਡੀ ਸੈਨਾ ਨਾਲ ਟੱਕਰ ਲੈਣ ਵੇਲੇ ਵੀ ਨਹੀਂ ਹੋਈ ਸੀ ਫੌਜ ਦੀ ਹਾਲ ਦੇਖ ਕੇ ਕਿਸੇ ਵੀ ਪਾਸਿਓ ਇਹ ਨਹੀਂ ਜਾਪਦਾ ਸੀ ਕਿ ਇਹ ਫੌਜ ਸਿਰਫ 30 ਦੁਸ਼ਮਨਾ ਨਾਲ ਟੱਕਰ ਲੈ ਕੇ ਆਈ ਹੈ ਇਹ ਤਾਂ ਸ਼ਰਮ ਨਾਲ ਡੁੱਬ ਮਰਨ ਵਾਲੀ ਗੱਲ ਸੀ ਮੁਖੌਲ ਹੋਣਾ ਲਾਜ਼ਮੀ ਸਨ हां जे कोई ਇਹ ਸੁਣਦਾ ਕਿ ਉਹ ਤੀ ਦushman Singh ਸਨ ਤਾਂ ਜ਼ਰੂਰ ਫੌਜ ਦੇ ਹਾਲਤ ਤੇ ਤਰਸ ਖਾਂਦਾ ਬੁਰੀ ਤਰ੍ਹਾਂ ਹਾਰ ਖਾਦੀ ਹੋਈ ਫੌਜ ਵਾਂਗ ਠੱਕੇ ਟੁੱਟੇ ਅਫਗਾਨਾਂ ਨੇ ਰਾਤ ਕੱਟਣ ਲਈ ਭੰਗੀਆਂ ਦੇ ਕਿਲੇ ਕੋਲ ਡੇਰਾ ਲਾਇਆ ਦਿਲ ਜੇ ਮੁੱਦੇ ਮੂੰਹੋਂ ਕਿ ਡਿੱਗੇ ਤੇ ਪੈਨਸ ਆ ਰਹੀ ਸੌਂਗ ਇਧਰ ਜੰਗਲਾਂ ਵਿੱਚ ਬੈਠੇ ਸਿੰਘਾਂ ਨੂੰ ਮਾਨਸੂਰ ਚੜ ਗਿਆ ਸੀ ਸਰਦਾਰ ਚੜਤ ਸਿੰਘ ਦੇ ਜਥੇ ਨੇ ਐਸਾ ਹਮਲਾ ਕੀਤਾ ਕਿ ਅਫਗਾਨ ਲੜਾਕਿਆਂ ਨੂੰ ਸੰਭਲਣ ਦਾ ਮੌਕਾ ਨਾ ਮਿਲਿਆ ਸੈਂਕੜੇ ਮੁਗਲਾਂ ਨੂੰ ਮਾਰ ਕੇ ਸਿੰਘ ਉਹਨਾਂ ਦੇ ਘੋੜੇ ਤੇ ਹਥਿਆਰ ਖੋ ਕੇ ਲੈ ਗਏ 30 ਸਿੰਘਾਂ ਹੱਥੋਂ ਮਿਲੀ ਹਾਰ ਨੇ ਅਫਗਾਨਾਂ ਨੂੰ ਇਸ ਕਦਰ ਤੋੜ ਦਿੱਤਾ ਸੀ ਕਿ ਉਹਨਾਂ ਵਿੱਚ ਹਿੰਮਤ ਹੀ ਨਹੀਂ ਪਈ ਕਿ ਸਰਦਾਰ ਚੜ੍ਹ ਸਿੰਘ ਦੇ ਹਮਲੇ ਦਾ ਜਵਾਬ ਦੇ ਸਕਣ ਸਵੇਰ ਹੁੰਦੇ ਸਾਰ ਗਿਲਜੀਆਂ ਵਿੱਚੋਂ ਕਿਸੇ ਇੱਕ ਨੇ ਵੀ ਰਾਤ ਦੇ ਹਮਲੇ ਦਾ ਬਦਲਾ ਲੈਣ ਦੀ ਗੱਲ ਨਹੀਂ ਕੀਤੀ ਉਹ ਤਾਂ ਸਾਨੂੰ ਇਸ ਤਰ੍ਹਾਂ ਬਤੀਤੀ ਬਤੀਰਾ ਕਰ ਰਹੇ ਸਨ ਕਿ ਜਿਵੇਂ ਰਾਤ ਹਮਲਾ ਹੋਇਆ ਹੀ ਨਹੀਂ ਬਸ ਸਾਰੀ ਫੌਜ ਨੇ ਇੱਕ ਭੈੜਾ ਸੁਪਨਾ ਦੇਖਿਆ ਸੀ ਅਬਦਾਲੀ ਵੀ ਫੌਜ ਦੇ ਬੁਰੀ ਤਰ੍ਹਾਂ ਟੁੱਟ ਚੁੱਕੇ ਮਨੋਰਥ ਤੋਂ ਜਾਣੂ ਸੀ ਉਸ ਨੂੰ ਪਤਾ ਸੀ ਕਿ 30 ਸਿੰਘਾਂ ਦੀ ਬਹਾਦਰੀ ਨਾਲ ਭਰੀ ਜੰਗ ਵਿੱਚ ਅਫਗਾਨ ਫੌਜ ਪੂਰੀ ਤਰ੍ਹਾਂ ਹੌਸਲੇ ਹਾਰ ਕੇ ਭਰਤੀ ਹੈ ਉਹ ਇੱਕ ਤਾਜ਼ਾ ਦਮ ਸਿੱਖ ਜਥੇ ਦਾ ਮੁਕਾਬਲਾ ਕਿੱਥੋਂ ਕਰ ਸਕਦੇ ਹਨ ਅਸਲ ਵਿੱਚ ਅਬਦਾਲੀ ਖੁਦ ਵੀ ਬੁਰੀ ਤਰ੍ਹਾਂ ਕਬਰ ਕਬਰਿਆਤੇ ਟੁੱਟਿਆ ਹੋਇਆ ਸੀ ਸੋ ਉਸ ਨੇ ਵੀ ਰਾਤ ਹੋਏ ਹਮਲੇ ਬਾਰੇ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ ਤਾਂ ਬਸ ਇਥੋਂ ਭੱਜਣ ਦੀ ਕੀਤੀ ਇਤੋਂ ਨਸਿਆਂ ਅਫਦਾਲੀ ਜੰਡੇ ਵਾਲੇ ਜਾ ਕੇ ਆਪਣੇ ਮਿੱਤਰ ਹਰਪਖਤ ਨਰੰਜਨੀਆ ਕੋਲ ਰੁਕਿਆ ਦਰਬਾਰ ਸਾਹਿਬ ਵਰਕਰਮਾਂ ਵਿੱਚ ਸ਼ਹੀਦ ਹੋਏ ਸਿੰਘਾਂ ਦੀਆਂ দেহਾਂ ਵੀ ਸਰਦਾਰ ਚੜ੍ਹ ਸਿੰਘ ਦੇ ਜਥੇ ਨੇ ਹੀ ਸੰਭਾਲੀਆਂ ਅਕਾਲ ਬੁੰਗੇ ਦੇ ਪਿੱਛੇ ਅੰਗੀਠਾ ਤਿਆਰ ਕਰਕੇ ਸਭ ਸਿੰਘਾਂ ਦਾ ਪੂਰੇ ਸਤਕਾਰ ਤੇ ਸਨਮਾਨ ਨਾਲ ਸੰਸਕਾਰ ਕੀਤਾ ਗਿਆ ਕਮਾਲ ਦੇ ਵਰਤਾਰੇ ਵਾਪਰੇ ਸਨ ਇਸ ਜੰਗ ਵਿੱਚ ਇਸ ਤੋਂ ਵੱਧ ਕਮਾਲ ਦੀ ਗੱਲ ਹੋ ਕੀ ਹੋ ਸਕਦੀ ਹੈ ਕਿ ਸ਼ਹੀਦ ਹੋ ਗਏ ਸਿੰਘਾਂ ਦੇ ਸਸਕਾਰ ਮਗਰੋਂ ਅਰਦਾਸ ਕਰਕੇ ਜੋ ਕੜਾ ਪ੍ਰਸ਼ਾਦ ਵਰਤਾਇਆ ਗਿਆ ਉਹ ਬਾਬਾ ਗੁਰਬਖਸ਼ ਸਿੰਘ ਤੇ ਉਹਨਾਂ ਦੇ ਸਾਥੀ ਸ਼ਹੀਦ ਆਹ ਉਤਿਆਰ ਕਰਕੇ ਗਏ ਸਨ ਕੜਾ ਪ੍ਰਸ਼ਾਦ ਛਕਦੇ ਆ ਸਰਦਾਰ ਚੜ੍ਹ ਸਿੰਘ ਜਾਂ ਉਸ ਦੇ ਕਿਸੇ ਸਾਥੀ ਸਿੰਘ ਦਾ ਕੋਈ ਅਥਰੂ ਡਿੱਗ ਵੀ ਪਿਆ ਹੋਵੇ ਤਾਂ ਉਸ ਨੂੰ ਕੋਈ ਉਦਾਸੀ ਵਾਲਾ ਅਥਰੂ ਨਹੀਂ ਜਾਣ ਲੈਣਾ ਚਾਹੀਦਾ ਉਹ ਅਥਰੂ ਤਾਂ ਨਮਨ ਹੈ ਬਾਬਾ ਗੁਰਬਖਸ਼ ਸਿੰਘ ਤੇ ਬਾਕੀ ਸਿੰਘਾਂ ਦੀ ਬ੍ਰਿਹੜਤਾ ਤੇ ਸਿਦਕਰੂ ਇਸ ਜੰਗ ਵਿੱਚ ਸ਼ਹੀਦ ਹੋਏ ਸਿੰਘ ਸੂਰਮੇ ਸਰੀਰ ਧਾਰ ਕੇ ਸ੍ਰੀ ਸਤਗੁਰੂ ਜੀ ਦੇ ਚਰਨਾਂ ਵਿੱਚ ਜਾ ਬੈਠੇ ਇਸ ਤੋਂ ਪਹਿਲਾਂ ਕਿ ਗੁਰਬਖਸ਼ ਸਿੰਘ ਤੇ ਸਾਥੀ ਸਿੰਘ ਕੁਝ ਕਹਿੰਦੇ ਜਾਣੀ ਜਾਨ ਸਤਿਗੁਰੂ ਬੋਲੇ ਤੁਸਾਂ ਉੱਪਰ ਸਾਡੀ ਵੱਡੀ ਖੁਸ਼ੀ ਹੈ ਤੁਸਾਂ ਖਾਸੇ ਪੰਥ ਵਿੱਚ ਮੋੜ ਜਨਮ ਲੈਣਾ ਹੈ ਪੰਜਾਬ ਦੀ ਧਰਤੀ ਦੇ ਤੁਹਾਡੇ ਘੋੜਿਆਂ ਦੀਆਂ ਟਾਪਾਂ ਮੁਰ ਗੂੰਜਣੀਆਂ ਹਨ ਬਾਜ ਜਾਣੇ ਅਨੰਦਪੁਰ ਦੇ ਅੰਬਰਾਂ ਵਿੱਚ ਮੋੜ ਉਡਾਰੀਆਂ ਭਰਨੀਆਂ ਹਨ ਮੋੜ ਜਨਮ ਲਗੋ ਤੇ ਪਾਸ਼ਾਹੀਆਂ ਮਾਣੋ ਜਿਸ ਨੇ ਜੰਗ ਵਿੱਚ ਜਿੰਨੇ ਕਦਮ ਅਗਾਹ ਹੋ ਕੇ ਸ਼ੀਧੀ ਪਾਈ ਹੈ ਉਹ ਮੇਰਾ ਓਨੇ ਹਜ਼ਾਰੀ ਹੈ ਇਸ ਤਰ੍ਹਾਂ ਮਹਾਰਾਜ ਨੇ ਸਭ ਨੂੰ ਖਿਤਾਬ ਬਖਸ਼ੇ ਜੋ 10 ਕਦਮ ਅਗਾਹ ਹੋ ਕੇ ਸ਼ਹੀਦ ਹੋਇਆ ਉਹ 10 ਹਜ਼ਾਰੀ ਜੋ 20 ਕਦਮ ਉਹ 20 ਹਜ਼ਾਰੀ ਉਹਨਾਂ ਨੂੰ ਓਨੀ ਹੀ ਸੈਨਾ ਦਾ ਸਰਦਾਰ ਬਣਾਉਣ ਦਾ ਬਚਨ ਸਤਿਗੁਰੂ ਮਹਾਰਾਜ ਜੀ ਨੇ ਕੀਤਾ ਮਹਾਰਾਜ ਨੇ ਬਾਬਾ ਗੁਰਬਖਸ਼ ਸਿੰਘ ਨੂੰ ਇਹ ਬਚਨ ਵੀ ਕੀਤਾ ਕਿ ਉਹਨਾਂ ਦੀ ਇੱਛਾ ਹੈ ਕਿ ਇਹਨਾਂ ਸਭ ਸਿੰਘਾਂ ਦਾ ਸਰਦਾਰ ਗੁਰਬਖਸ਼ ਸਿੰਘ ਨੂੰ ਬਣਾਇਆ ਜਾਵੇ ਸਾਡੇ ਧੰਨ ਭਾਗ ਸਤਿਗੁਰੂ ਪਿਤਾ ਜੀ ਆਪ ਜੀ ਦਾ ਹੁਕਮ ਸਾਹਾ ਤੋਂ ਵੀ ਨੇੜੇ ਹੈ ਖਾਲਸੇ ਲਈ ਆਪ ਜੀ ਦੇ ਬਚਨ ਨੂੰ ਪਿੱਠ ਦੇਣ ਵਾਲੇ ਨੂੰ ਤਾਂ ਕਿਸੇ ਜਹਾਨ ਢੋਈ ਨਹੀਂ ਸਾਡੇ ਭਾਗਾਂ ਵਿੱਚ ਤੁਸੀਂ ਪਾਤਸ਼ਾਹੀਆਂ ਲਿਖੀਆਂ ਨੇ ਮਹਾਰਾਜ ਇਸ ਤੋਂ ਵੱਧ ਹੋਰ ਅਸੀਂ ਕੀ ਮੰਗ ਸਕਦੇ ਹਾਂ ਕੋਈ ਗੱਲ ਤਾਂ ਸੀ ਜੋ ਬਾਬਾ ਗੁਰਬਖਸ਼ ਸਿੰਘ ਕੈਨੂੰ ਚ ਜਗਰੇ ਸਨ ਉਹਨਾਂ ਨੇ ਉਹ ਕਹਿਣ ਲਈ ਭਾਈ ਮਨੀ ਸਿੰਘ ਤੇ ਭਾਈ ਤਾਰੂ ਸਿੰਘ ਦੀ ਜੀ ਦੀ ਮਦਦ ਮੰਗੀ ਉਹਨਾਂ ਨੂੰ ਸਫਾਰਸ਼ ਕਰਨ ਲਈ ਕਿਹਾ ਪਾਤਸ਼ਾਹ ਜੀਓ ਅਸਲ ਵਿੱਚ ਇਹ ਸਭ ਸਿੰਘ ਕੁਝ ਸਾਲ ਆਪ ਜੀ ਦੇ ਚਰਨਾਂ ਵਿੱਚ ਸੇਵਾ ਕਰਨੀ ਰੋਜ਼ਦੇ ਹਨ ਭਾਈ ਮਨੀ ਸਿੰਘ ਜੀ ਨੇ ਬਾਬਾ ਗੁਰਬਖਸ਼ ਸਿੰਘ ਤੇ ਸਾਥੀ ਸਿੰਘਾਂ ਦੀ ਇੱਛਾ ਸੱਚੇ ਪਾਤਸ਼ਾਹ ਅੱਗੇ ਰੱਖੀ 12 ਸਾਲ ਇਹ ਇੱਥੇ ਸਾਡੇ ਕੋਲ ਰਹਿਣਗੇ ਤੇ ਉਸ ਮਗਰੋਂ ਪੰਜਾਬ ਉੱਤੇ ਖਾਲਸਾ ਰਾਜ ਕਾਇਮ ਕਰਨਗੇ ਪਾਤਸ਼ਾਹੀਆਂ ਪੋਗਣਗੇ ਮਹਾਰਾਜ ਜੀ ਨੇ ਆਪ ਹੀ ਸਿੰਘਾਂ ਦੇ ਮਨ ਦੀ ਕਰ ਦਿੱਤੀ ਖੁਸ਼ੀ-ਖੁਸ਼ੀ ਬਾਬਾ ਜੀ ਤੇ ਬਾਕੀ ਸਿੰਘਾਂ ਨੇ ਦਸ਼ਮੇਸ਼ ਜੀ ਨੂੰ ਡੰਡੌਦ ਕੀਤੀ ਅੱਗੋਂ ਗੁਰਬਖਸ਼ ਸਿੰਘ ਨੇ ਮਹਾਰਾਜ ਜੀ ਨਾਲ ਹੋਰ ਬਚਨ ਵੀ ਕੀਤੇ ਇਹ ਸੱਚੇ ਪਾਸ਼ਾ ਜੀਓ ਖਾਲਸਾ ਤਾਂ ਖੁਦ ਖੁਦਾ ਹੈ ਹੰਨੇ ਹੰਨੇ ਪਾਤਸ਼ਾਹਾਂ ਉਹ ਕਦ ਕਿਸੇ ਦੀ ਈਨ ਮੰਨਦਾ ਹੈ ਉਹ ਮੇਰੇ ਕਹਿਣੇ ਵਿੱਚ ਕਿਵੇਂ ਰਹੇਗਾ ਅਸੀਂ ਤੁਹਾਡੇ ਵਿੱਚ ਆਪਣੀ ਕਲਾ ਰੱਖਾਂਗੇ ਸਰਬੱਤ ਖਾਲਸਾ ਤੁਹਾਡੀ ਜਰੂਰ ਮੰਨੇਗਾ ਹਰ ਸਿੱਖ ਪਾਤਸ਼ਾਹ ਹੈ ਰਾਜਾ ਹੈ ਹਰ ਤੁਸੀਂ ਮਹਾਰਾਜੇ ਹੋਵੋਗੇ ਤੁਸੀਂ ਕਿਸੇ ਨੂੰ ਇੰਹੀ ਨਹੀਂ ਮਨਾਉਣੀ ਨਾਲ ਲੈ ਕੇ ਚੱਲਣਾ ਹੈ ਸਭ ਮਿਲ ਕੇ ਚੱਲਣਗੇ ਤੇ ਆਕੀ ਹੋਣ ਵਾਲੇ ਖ਼ਵਾਰ ਹੋਣਗੇ ਏ ਜਾਣੀ ਜਨ ਸਤਗੁਰੂ ਜੀਓ ਕਿਸ ਘਰ ਵਿੱਚ ਪਰਿਵਾਰ ਵਿੱਚ ਜਨਮ ਹੋਵੇਗਾ ਆ ਸਾਡਾ ਕਿਸੇ ਐਸੇ ਸੁਰਮੇਦਾਰ ਜਿਸ ਦੀ ਕਦੇ ਕਿਸੇ ਦੁਸ਼ਮਣ ਨੇ ਪਿੱਠ ਨਾ ਦੇਖੀ ਹੋਵੇ ਜੋ ਕਦੇ ਕਿਸੇ ਅਗੇ ਝੁਗਿਆ ਨਾ ਹੋਵੇ ਜੰਗ ਦੇ ਮੈਦਾਨ ਵਿੱਚ ਸਦਾ ਸਨਮੁਖ ਜੁਝਣ ਵਾਲਾ ਸਾਰਾ ਖਾਲਸਾ ਪੰਥ ਜਿਹਦੀ ਸ਼ਾਹੀ ਭਰੇ ਜਿਹੜਾ ਕਦੇ ਕਿਸੇ ਵਿਵਤਾ ਤੋਂ ਪਾਸਾ ਨਾ ਵਟੇ ਜਿਹੜਾ ਪੰਥ ਪ੍ਰੇਮ ਨੂੰ ਸਿਰ ਮੋਰ ਜਾਣੇ ਤੇ ਪੰਥ ਦੇ ਵਾਅਦੇ ਲਈ ਸਰੀਰ ਲੋਨ ਹਿੱਤ ਸਦਾ ਤਤਪਰ ਰਹੇ ਕਿਸੇ ਐਸੇ ਯੋਧੇ ਦੇ ਕਰ ਸੂਰਮੇ ਕਦ ਕਹਲੇ ਹੁੰਦੇ ਹਨ ਸੋ ਬਾਬਾ ਗੁਰਬਖਸ਼ ਸਿੰਘ ਤੇ ਸਾਥੀ ਸਿੰਘ ਤਾਂ ਹੋ ਸਕਦਾ ਮਹਾਰਾਜ ਦੇ ਇਹ ਬੋਲ ਸੁਣ ਕੇ ਮੋਨ ਹੋ ਗਏ ਹੁਣ ਪਰ ਸਾਡੀ ਇਨਾਂ ਦੀ ਉਸੁਕਤਾ ਤਾਂ ਸਭ ਹੋਰ ਵੱਧ ਰਹੀ ਸੀ ਇੰਨੇ ਨੂੰ ਬਾਬੇ ਪੰਗੂ ਨੂੰ ਕਿਸੇ ਸਿੰਘ ਨੇ ਆਵਾਜ਼ ਮਾਰੀ ਬਾਬਾ ਜੀ ਇਧਰ ਆਇਓ ਜਰਾ ਸ਼ਾਇਦ ਦਰਿਆ ਵਿੱਚ ਕੁਝ ਹਲਚਲ ਹੋਈ ਸੀ ਬਾਬਾ ਜੀ ਬਾਕੀ ਸਿੰਘਾਂ ਨਾਲ ਦਰਿਆ ਵੱਲ ਨੂੰ ਭੱਜੇ ਹਨ ਨੇਰੇ ਵਿੱਚ ਸਾਨੂੰ ਤਾਂ ਕੋਈ ਸਾਫ਼ ਨਹੀਂ ਦਿਖ ਰਿਹਾ ਸੀ ਪਰ ਯੋਧਿਆਂ ਕੋਲ ਸ਼ਾਇਦ ਕੋਈ ਹੋਰ ਅੱਖਾਂ ਹੁੰਦੀਆਂ ਹਨ ਇਸ ਲਈ ਦਰਿਆ ਵਿੱਚ ਹੋ ਰਹੀ ਹਲਚਲ ਦੇਖ ਕੇ ਸਭ ਸਿੰਘ ਸचेਤ ਹੋ ਗਏ ਬਾਬਾ ਜੀ ਅਤੇ ਬਾਕੀ ਸਿੰਘਾਂ ਦੀ ਉਡੀਕ ਸ਼ਾਇਦ ਹੁਣ ਖਤਮ ਹੋ ਜਾਏ ਕਿੰਨੇ ਚਿਰ ਤੋਂ ਸ਼ਾਇਦ ਇਹ ਸੇ ਹਲਚਲ ਦੀ ਉਡੀਕ ਕਰ ਰਹੇ ਸਨ ਸ਼ਾਇਦ ਉਹ ਆ ਰਿਹਾ ਸੀ ਜਿਸ ਦੀ ਉਡੀਕ ਕਰ ਰਹੇ ਸਨ ਐਸੇ ਕਿੰਨੇ ਹੀ ਸਵਾਲ ਸਾਡੇ ਅੰਦਰ ਚੱਲ ਰਹੇ ਸਨ ਪਰ ਸਾਡੀ ਰੁਚੀ ਇਨ ਸਵਾਲਾਂ ਨਾਲੋਂ ਵੱਧ ਹੋਣ ਕਿਤੇ ਹੋਰ ਸੀ ਸਾਨੂੰ ਤਿੰਨਾਂ ਨੂੰ ਤਾਂ ਹੁਣ ਬਸ ਬਾਬਾ ਗੁਰਬਖਸ਼ ਸਿੰਘ ਦੇ ਦੁਬਾਰਾ ਜਨਮ ਲੈਣ ਦੀ ਉਡੀਕ ਸੀ ਲਓ ਜੀ ਅੱਜ ਲਈ ਇਹਨਾਂ ਇਤਿਹਾਸ ਲੈ ਕੇ ਹਾਜ਼ਰ ਹੈ ਇਹ ਕਿਤਾਬ ਹਨੇ ਹਨੇ ਪਾਛੇਖ ਦਾ ਇਸ ਦਾ ਅੱਜ ਇਹ ਅਖੀਰਲਾ ਸਫਾਸੀ ਅਖੀਰ ਇਤਿਹਾਸ ਅਜਿਹਾ ਜੋ ਆਪ ਜੀ ਨੇ ਸਾਂਝਾ ਕੀਤਾ ਇਤਿਹਾਸਪੁਰ ਦੇ ਸੁਣਦੇ ਸੁਣਾਉਂਦੇ ਸਮੇਂ ਬੇਅੰਤ ਪ੍ਰਕਾਰ ਦੇ ਭੁੱਲਾਂ ਚੁੱਕਾ ਹੁੰਦੀਆਂ ਹਨ ਗੁਰੂ ਸਾਹਿਬ ਅਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜਨ ਸੁਣ ਸੁਣਾਉਣ ਦੀ ਸੋਝੀ ਬਖਸ਼ਣ ਅਤੇ ਆਪ ਜੀ ਨਾਲ ਹੋਰ ਨਵੀਂ ਕਿਤਾਬ ਲੈ ਕੇ ਹਾਜ਼ਰ ਹੋਵਾਂਗੇ ਜਿਸ ਵਿੱਚ ਨਵਾਂ ਇਤਿਹਾਸ ਲੈ ਕੇ ਹਾਜ਼ਰ ਹੋਵਾਂਗੇ ਉਹਨਾਂ ਚਿਰ ਦਿਓ ਇਜਾਜ਼ਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ